ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਹਰ ਰੋਜ਼ ਅੰਮ੍ਰਿਤ ਵੇਲੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸ੍ਰੀ ਦਸ਼ਮੇਸ਼ ਦਰਬਾਰ ਵਿੱਚ ਆਪ ਜੀ ਪਹੁੰਚ ਕਰਕੇ ਕਥਾ ਵਾਰਤਾ ਸਰਵਣ ਕਰਦੇ ਹੋ, ਬੜਭਾਗੇ ਹੋ, ਕਿਉਂਕਿ ਗੁਰੂ ਮਹਾਰਾਜ ਜੀਆਂ ਦੇ ਵਚਨ ਹਨ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਵਿਣ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਸੋ ਆਓ, ਜੋ ਆਪਾਂ ਸਾਖੀਆਂ, ਇਤਿਹਾਸ, ਪ੍ਰਮਾਣ ਸਰਵਣ ਕਰ ਰਹੇ ਹਾਂ, ਰਾਜੇ ਭਗਤਾਂ ਦੀ ਕਥਾ, ਉਹਦੇ ਵਿੱਚ ਅੱਠ ਸਾਖੀਆਂ ਆਪਾਂ ਸੁਣ ਲਈਆਂ ਕੱਲ੍ਹ ਤੱਕ। ਬਾਬਾ ਆਦਮ ਤੇ ਹਵਾ, ਇਹ ਕੱਲ੍ਹ ਸਾਖੀ ਆਪਾਂ ਸਰਵਣ ਕੀਤੀ ਹੈ। ਆਓ ਜੀ ਅੱਜ ਅੱਗੇ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਅਰੁਣ ਪਿੰਗਲਾ, ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦਾ ਹੈ, ਅਰੁਣ ਪਿੰਗਲਾ। ਪਿੰਗਲਾ ਸ਼ਬਦ ਜਿਸ ਦੀਆਂ ਲੱਤਾਂ ਮਰੀਆਂ ਹੋਣ, ਆਪਾਂ ਉਹਦੇ ਲਈ ਵਰਤਦੇ ਹਾਂ ਪਿੰਗਲਾ। ਸੋ ਆਓ ਇਹ ਸਾਖੀ ਸਰਵਣ ਕਰੀਏ। ਇੱਕ ਬਲ ਵਾਲਾ ਪੰਛੀ ਤੇ ਗਰੁੜ ਭਗਵਾਨ ਦਾ ਭਰਾ, ਉਹਦਾ ਨਾਮ ਅਰੁਣ ਪਿੰਗਲਾ ਹੈ। ਸੂਰਜ ਦਾ ਰਥਵਾਹੀ ਬਣਿਆ ਹੋਇਆ, ਪਰ ਇਹ ਪਿੰਗਲਾ ਹੈ ਤੇ ਪਿੰਗਲੇ ਹੋਣ ਦਾ ਕਾਰਨ ਇਸ ਦੇ ਜਨਮ ਦਾ ਅਧੂਰਾਪਨ ਹੈ।
ਬਿਨਤਾ ਨੂੰ ਦੋ ਆਂਡੇ ਹੋਏ। ਬਿਨਤਾ ਦੇ ਪਤੀ ਨੇ ਕਿਹਾ, ਹਰ ਇੱਕ ਆਂਡਾ ਹਜ਼ਾਰ ਸਾਲ ਤੋਂ ਪਹਿਲਾਂ ਨਾ ਤੋੜੀਂ। ਪਰ ਬਿਨਤਾ ਨੇ ਆਂਡਾ ਪੰਜ ਸੌ ਸਾਲ ਪਿੱਛੇ ਤੋੜ ਦਿੱਤਾ, ਜਿਸ ਕਰਕੇ ਅਰੁਣ ਦਾ ਸਰੀਰ ਪੂਰਾ ਨਹੀਂ ਸੀ ਭਰਿਆ। ਪਰ ਗਰੁੜ ਦਾ ਆਂਡਾ ਹਜ਼ਾਰ ਸਾਲ ਪਿੱਛੋਂ ਆਪਣੇ ਆਪ ਟੁੱਟਿਆ ਸੀ ਤੇ ਉਹ ਪੂਰਾ ਪੰਛੀ ਬਣਿਆ। ਸੋ ਪਿਛਲੇ ਜਨਮ ਦੇ ਸਰਾਪ ਕਾਰਨ ਸੂਰਜ ਜਿਹਦਾ ਇਹ ਰਥਵਾਹੀ ਬਣਿਆ ਤੇ ਗਰੁੜ ਇਹਦਾ ਭਰਾ ਹੈ, ਇਹਦੀ ਕੋਈ ਸਹਾਇਤਾ ਨਹੀਂ ਕਰ ਸਕਦੇ, ਕਿਉਂਕਿ ਪਿਛਲੇ ਜਨਮ ਦਾ ਇਹਨੂੰ ਸਰਾਪ ਲੱਗਿਆ ਹੋਇਆ ਹੈ। ਅਗਲਾ ਬਚਨ ਆਉਂਦਾ ਹੈ, ਇੰਦਰ ਰੋ ਪਿਆ। ਬਾਣੀ 'ਚ ਬਚਨ ਹੈ, ਸਹੰਸਰ ਦਾਨ ਦੇ ਇੰਦਰ ਰੋਇਆ। ਸੋ ਇੰਦਰ ਦੇਵਤਿਆਂ ਦਾ ਵੱਡਾ ਰਾਜਾ ਸੀ, ਪਰ ਗੌਤਮ ਰਿਖੀ ਦੀ ਪਤਨੀ ਅਹਿਲਿਆ ਦੇ ਨਾਲ ਮੰਦ ਕਰਮ ਕਰਨ ਦੇ ਕਾਰਨ ਉਹਦੇ ਸਰੀਰ ਤੇ ਹਜ਼ਾਰਾਂ ਭਾਗ ਹੋ ਗਈ ਸੀ। ਉਹ ਕਸ਼ਟ ਦੇ ਕਾਰਨ ਰੋਂਦਾ ਰਿਹਾ ਸੀ। ਹਜ਼ਾਰ ਭਾਗ ਦਾ ਸਰਾਪ ਉਸ ਨੂੰ ਗੌਤਮ ਰਿਖੀ ਨੇ ਦਿੱਤਾ ਸੀ। ਜਿਵੇਂ ਕਿ ਪਿੱਛੇ ਗੌਤਮ ਤੇ ਅਹਿਲਿਆ ਦੀਆਂ ਕਥਾਵਾਂ ਦੇ ਵਿੱਚ ਆਪਾਂ ਸੁਣਿਆ ਪੜ੍ਹਿਆ। ਸੋ ਹਜ਼ਾਰਾਂ ਭਾਗ ਸਰੀਰ ਤੇ ਹੋਣ ਕਾਰਨ ਇੰਦਰ ਨੂੰ ਰੋਣਾ ਪਿਆ। ਅੱਗੇ ਗਿਆਰ੍ਹਵੀਂ ਸਾਖੀ ਆ ਰਹੀ ਹੈ, ਬ੍ਰਹਮਾ ਤੇ ਉਸਦੀ ਲੜਕੀ ਸਰਸਵਤੀ ਦੀ ਕਥਾ। ਸੋ ਬਚਨ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੇ ਆ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਦਾ ਵੇਖ ਸਰਸਵਤੀ ਰੂਪ ਲੁਭਾਣਾ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਚਾਰ ਵੇਦਾਂ ਨੂੰ ਉਚਾਰਨ ਵਾਲਾ ਬ੍ਰਹਮਾ ਬਹੁਤ ਵਿਦਵਾਨ ਤੇ ਸਿਆਣਾ ਸੀ, ਲੋਕਾਂ ਨੂੰ ਸਮਝਾਉਂਦਾ ਸੀ, ਪਰ ਆਪਣੀ ਬੇਟੀ ਦੀ ਜਵਾਨੀ ਤੇ ਸੁੰਦਰਤਾ ਦੇਖ ਕੇ ਲੁਭਾਏਮਾਨ ਹੋ ਗਿਆ ਸੀ ਤੇ ਉਸ ਨੂੰ ਦੁੱਖ ਉਠਾਉਣਾ ਪਿਆ ਸੀ। ਬ੍ਰਹਮਾ ਦੀ ਧੀ ਸਰਸਵਤੀ ਸੀ, ਉਹ ਬਹੁਤ ਸੁੰਦਰ ਤੇ ਜਵਾਨ ਸੀ। ਇੱਕ ਦਿਨ ਸਵੇਰੇ ਸਰਸਵਤੀ ਨਦੀ ਤੋਂ ਇਸ਼ਨਾਨ ਕਰਕੇ ਆਈ। ਸੂਰਜ ਦੀਆਂ ਸੁਨਹਿਰੀ ਕਿਰਨਾਂ ਨੇ ਉਸ ਦੇ ਗੁਲਾਬੀ ਚਿਹਰੇ ਨੂੰ ਚਮਕਾਇਆ ਹੋਇਆ ਸੀ। ਸਬੱਬ ਨਾਲ ਬ੍ਰਹਮਾ ਜੀ ਖਲੋਤੇ ਖਲੋਤੇ ਉਸ ਵੱਲ ਵੇਖਣ ਲੱਗ ਪਏ।
ਉਹਨਾਂ ਦਾ ਮਨ ਚਲਾਏਮਾਨ ਹੋ ਗਿਆ। ਉਹਨਾਂ ਦੇ ਮਨ ਦੀ ਦਸ਼ਾ ਨੂੰ ਜਾਣ ਕੇ ਸਿਆਣੀ ਸਰਸਵਤੀ ਨੇ ਮੂੰਹ ਦੂਜੇ ਪਾਸੇ ਕਰ ਲਿਆ। ਬ੍ਰਹਮਾ ਨੇ ਆਪਣੀ ਸ਼ਕਤੀ ਨਾਲ ਮੂੰਹ ਦੂਜੇ ਪਾਸੇ ਲਾ ਲਿਆ। ਇਸ ਤਰ੍ਹਾਂ ਚਾਰੇ ਪਾਸਿਓਂ ਸਰਸਵਤੀ ਫਿਰੀ ਤੇ ਬ੍ਰਹਮਾ ਦੇ ਚਾਰ ਮੂੰਹ ਹੋ ਗਏ। ਸਰਸਵਤੀ ਉੱਪਰ ਉੱਡ ਗਈ ਤਾਂ ਬ੍ਰਹਮਾ ਨੇ ਜੋਗ ਬਲ ਨਾਲ ਤਾਲੂ 'ਚ ਅੱਖਾਂ ਲਾ ਲਈਆਂ। ਉਹ ਕਿਸੇ ਕੀਮਤ ਤੇ ਸਰਸਵਤੀ ਨੂੰ ਅੱਖੋਂ ਓਹਲੇ ਨਹੀਂ ਸੀ ਹੋਣ ਦੇਣਾ ਚਾਹੁੰਦਾ। ਐਸਾ ਦੇਖ ਕੇ ਸ਼ਿਵਜੀ ਮਹਾਰਾਜ ਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਅੱਗੇ ਵੱਧ ਕੇ ਬ੍ਰਹਮਾ ਦਾ ਪੰਜਵਾਂ ਸਿਰ ਜੋ ਤਾਲੂ ਨਾਲ ਸੀ, ਉਹ ਧੜ ਨਾਲੋਂ ਲਾਹ ਸੁੱਟਿਆ ਤੇ ਬ੍ਰਹਮਾ ਨੂੰ ਵੱਡੇ ਪਾਪ ਤੋਂ ਬਚਾ ਲਿਆ। ਅੱਗੇ ਹੈ ਜੀ ਕਰਨ ਦੀ ਕਥਾ। ਕਰਨ ਅਸਲ ਵਿੱਚ ਪੰਜਾਂ ਪਾਂਡਵਾਂ ਦੀ ਮਾਤਾ ਕੁੰਤੀ ਵੱਲੋਂ ਸਕਾ ਭਰਾ ਸੀ, ਪਰ ਮਾਇਆ ਦੇ ਚੱਕਰ ਅਤੇ ਕੁੰਤੀ ਦੀ ਤਪੱਸਿਆ ਦੇ ਕਾਰਨ ਪਾਂਡਵਾਂ ਨੂੰ ਇਸ ਦਾ ਗਿਆਨ ਨਹੀਂ ਸੀ, ਕਿਉਂਕਿ ਜਦੋਂ ਕਰਨ ਦਾ ਜਨਮ ਹੋਇਆ ਸੀ ਤਦੋਂ ਕੁੰਤੀ ਅਜੇ ਕੁਮਾਰੀ ਸੀ। ਕਰਨ ਦੇ ਜਨਮ ਦੀ ਕਥਾ ਇਹ ਦੱਸੀ ਜਾਂਦੀ ਹੈ ਕਿ ਕੁੰਤੀ ਮਾਂ-ਬਾਪ ਦੇ ਘਰ ਸੀ ਜਦੋਂ, ਤਾਂ ਇਸਨੇ ਦੁਰਵਾਸ਼ਾ ਰਿਖੀ ਦੀ ਸੇਵਾ ਕੀਤੀ। ਉਸ ਸੇਵਾ ਤੋਂ ਪ੍ਰਸੰਨ ਹੋ ਕੇ ਰਿਖੀ ਨੇ ਇਸ ਨੂੰ ਕੁਝ ਮੰਤਰ ਆਵਾਹਨ ਦੱਸੇ ਤੇ ਕਿਹਾ ਕਿ ਕੋਈ ਮੰਤਰ ਪੜ੍ਹ ਕੇ ਜਿਸ ਦੀ ਇੱਛਾ ਦੀ ਪੂਰਤੀ ਦੀ ਲੋਚਨਾ ਕਰੇ, ਉਹੀ ਹੋ ਜਾਏਗੀ। ਇੱਕ ਦਿਨ ਕੁੰਤੀ ਸੂਰਜ ਦੇਵਤਾ ਦੇ ਦਰਸ਼ਨ ਕਰਨ ਵਾਸਤੇ ਰਾਜ ਮਹਿਲ ਦੀ ਉੱਪਰਲੀ ਛੱਤ ਤੇ ਪਹੁੰਚੀ। ਸੂਰਜ ਚੜ੍ਹਿਆ, ਉਸ ਦੀਆਂ ਸੁਨਹਿਰੀ ਕਿਰਨਾਂ ਤੇ ਸੂਰਜ ਦਾ ਬਲ ਪ੍ਰਤਾਪ ਦੇਖ ਕੇ ਉਹਦੇ ਮਨ ਵਿੱਚ ਆਇਆ ਕਿ ਜੇ ਸੂਰਜ ਦੇਵਤਾ ਮੇਰੇ ਕੋਲ ਮਨੁੱਖ ਬਣ ਕੇ ਆਉਣ ਤਾਂ ਮੈਂ ਦੇਖਾਂ ਉਹ ਕਿੰਨੇ ਬਲਵਾਨ ਅਤੇ ਸੁੰਦਰ ਹਨ। ਇਹ ਵਿਚਾਰ ਕੇ ਉਸਨੇ ਦੁਰਵਾਸ਼ਾ ਦੇ ਦੱਸੇ ਹੋਏ ਮੰਤਰਾਂ ਵਿੱਚੋਂ ਇੱਕ ਮੰਤਰ ਨੂੰ ਪੜ੍ਹਿਆ। ਸੂਰਜ ਸੁੰਦਰ ਗੱਭਰੂ ਰੂਪ ਵਿੱਚ ਕੁੰਤੀ ਦੇ ਕੋਲ ਆ ਖਲੋਤਾ। ਇਹ ਦੇਖ ਕੇ ਕੁੰਤੀ ਡਰ ਗਈ, ਭੈ ਭੀਤ ਹੋਈ ਨੇ ਪ੍ਰਾਰਥਨਾ ਕੀਤੀ ਕਿ ਆਪ ਜੀ ਵਾਪਸ ਚਲੇ ਜਾਓ, ਪਰ ਸੂਰਜ ਵਾਪਸ ਨਾ ਗਿਆ।
ਤੇ ਕੁੰਤੀ ਗਰਭਵਤੀ ਹੋ ਗਈ, ਪਰ ਦੂਸਰੇ ਮੰਤਰ ਪੜ੍ਹਨ ਦੇ ਯੋਗ ਨਾਲ ਉਸ ਦਾ ਗਰਭ ਪ੍ਰਗਟ ਨਾ ਹੋਇਆ। ਜਦੋਂ ਬਾਲਕ ਨੇ ਜਨਮ ਲਿਆ ਤਾਂ ਉਹ ਬਾਲਕ ਕੁੰਤੀ ਨੇ ਨਦੀ ਵਿੱਚ ਰੋੜ੍ਹ ਦਿੱਤਾ ਤੇ ਰੁੜ੍ਹਿਆ ਜਾਂਦਾ ਬਾਲਕ ਕੌਰਵਾਂ ਦੇ ਰਥਵਾਹੀ ਦੇ ਹੱਥ ਆ ਗਿਆ। ਉਸਨੇ ਪਾਲਿਆ ਤੇ ਜਵਾਨ ਕੀਤਾ, ਜੋ ਕਰਨ ਦੇ ਨਾਂ ਨਾਲ ਮਸ਼ਹੂਰ ਹੋਇਆ। ਮਹਾਭਾਰਤ ਦੇ ਯੁੱਧ ਵਿੱਚ ਇਸਨੇ ਕੌਰਵਾਂ ਦਾ ਸਾਥ ਦਿੱਤਾ ਅਤੇ ਅੰਤ ਆਪਣੇ ਭਰਾ ਅਰਜਨ ਦੇ ਹੱਥੋਂ ਅਰਜਨ ਦੇ ਹੱਥੋਂ ਮਾਰਿਆ ਗਿਆ ਤੇ ਜਦੋਂ ਮਰ ਗਿਆ ਤਾਂ ਕੁੰਤੀ ਨੇ ਪਾਂਡਵਾਂ ਨੂੰ ਦੱਸਿਆ ਕਿ ਕਰਨ ਤਾਂ ਤੁਹਾਡਾ ਭਰਾ ਸੀ। ਅੱਗੇ ਕਥਾ ਆ ਰਹੀ ਹੈ ਸਮੁੰਦਰ ਦੇ ਖਾਰੇ ਹੋਣ ਦੀ ਕਥਾ। ਸੰਗਤ ਜੀ, ਦੁਨੀਆ ਵਿੱਚ ਜਿੰਨੇ ਵੀ ਸਮੁੰਦਰ ਹਨ, ਉਹਨਾਂ ਦਾ ਪਾਣੀ ਖਾਰਾ ਹੈ। ਕਿਸੇ ਵੀ ਸਮੁੰਦਰ ਦਾ ਪਾਣੀ ਪੀਣ ਦੇ ਯੋਗ ਨਹੀਂ ਹੁੰਦਾ। ਇਹਦੀ ਕਥਾ ਕੀ ਹੈ? ਇਹ ਆਮ ਸਵਾਲ ਹੈ ਕਿ ਜਿਹੜੇ ਸਮੁੰਦਰ ਦੇ ਵਿੱਚੋਂ ਅੰਮ੍ਰਿਤ, ਕਾਮਧੇਨ, ਲਕਸ਼ਮੀ, ਕਲਪ ਬ੍ਰਿਛ, ਧਨੰਤਰ ਵੈਦ ਆਦਿਕ ਕਈ ਤਰ੍ਹਾਂ ਦੇ ਬਹੁਮੁੱਲੇ ਪਦਾਰਥ ਨਿਕਲੇ ਐ, ਉਹ ਆਪ ਖਾਰਾ ਕਿਉਂ ਹੈ? ਆਖਦੇ ਨੇ ਅਗਸਤ ਮੁਨੀ ਨੇ ਕ੍ਰੋਧਵਾਨ ਹੋ ਕੇ ਇੱਕ ਵਾਰੀ ਸਾਰੇ ਸਾਗਰ ਦੇ ਪਾਣੀ ਨੂੰ ਢਾਈ ਚੂਲੀਆਂ ਰਾਹੀਂ ਪੀ ਲਿਆ। ਜਦੋਂ ਜਲ ਪੀਤਾ ਤਾਂ ਜਿੰਨੇ ਜਲ ਵਿੱਚ ਜੀਵ ਸਨ ਉਹ ਤੜਫਣ ਲੱਗੇ ਤੇ ਪੁਕਾਰਨ ਲੱਗੇ ਕਿ ਕੀ ਹੋ ਗਿਆ, ਉਹ ਜਿਉਂਦੇ ਕਿਵੇਂ ਰਹਿਣਗੇ, ਕਿਉਂਕਿ ਪਾਣੀ ਤੋਂ ਬਿਨਾਂ ਤਾਂ ਜੀਵਾਂ ਨੇ ਫਿਰ ਮਰ ਜਾਣਾ ਸੀ। ਸਮੁੰਦਰ ਸਾਰਾ ਅਗਸਤ ਮੁਨੀ ਨੇ ਪੀ ਲਿਆ, ਉਹ ਤੜਫਣ ਲੱਗੇ। ਪ੍ਰਭੂ ਨੇ ਤਦੋਂ ਅਗਸਤ ਮੁਨੀ ਨੂੰ ਪ੍ਰੇਰਨਾ ਕੀਤੀ ਕਿ ਆਪਣੇ ਪੇਟ ਵਿੱਚ ਕੈਦ ਕੀਤੇ ਸਾਗਰ ਨੂੰ ਮੁੜ ਪਹਿਲੀ ਤਰ੍ਹਾਂ ਸੁਤੰਤਰ ਕਰ ਦੇਵੇ। ਭਗਵਾਨ ਦੇ ਕਹਿਣ ਤੇ ਅਗਸਤ ਮੁਨੀ ਨੇ ਪਿਸ਼ਾਬ ਕੀਤਾ। ਬਸ ਇਸੇ ਕਾਰਨ ਸਾਗਰ ਦਾ ਜਲ ਖਾਰਾ ਹੈ। ਅੱਗੇ ਸਾਖੀ ਆ ਰਹੀ ਹੈ ਦੈਤ ਕੰਸ।
ਨਾਮਦੇਵ ਭਗਵਾਨ ਜੀ ਗੋਂਡ ਰਾਗ ਵਿੱਚ ਬਾਣੀ ਦੀ ਪੰਕਤੀ ਕਹਿ ਰਹੇ ਹੈ, ਕੇਸੀ ਕੰਸ ਮਥਨ ਜਿਨ ਕੀਆ। ਕੇਸਾਂ ਤੋਂ ਫੜ ਕੇ ਜਿਹੜੇ ਪ੍ਰਭੂ ਨੇ ਕੰਸ ਨੂੰ ਮੱਥਨ ਕਹੀਏ ਮੱਧ ਦਿੱਤਾ, ਮਾਰ ਦਿੱਤਾ। ਸੋ ਇਹ ਦੈਂਤ ਰਾਜਾ ਕੰਸ ਦੇ ਵੱਸ ਸੀ। ਪਾਪੀ ਕੰਸ ਨੇ ਜਿੱਥੇ ਸ੍ਰੀ ਕ੍ਰਿਸ਼ਨ ਜੀ ਨੂੰ ਮਾਰਨ ਦੇ ਹੋਰ ਅਨੇਕਾਂ ਵਸੀਲੇ ਕੀਤੇ, ਉੱਥੇ ਕੇਸੀ ਨਾਮ ਦੇ ਦੈਂਤ ਨੂੰ ਵੀ ਘੋੜਾ ਬਣਾ ਕੇ ਗੋਕਲ ਭੇਜਿਆ। ਇਹ ਸਾਖੀ ਕੰਸ ਦੀ ਨਹੀਂ, ਕੈਸੀ ਦੈਂਤ ਦੀ ਹੈ। ਉਹਨੇ ਕੈਂਸੀ ਦੈਂਤ ਨੂੰ ਘੋੜਾ ਬਣਾ ਕੇ ਗੋਕਲ ਭੇਜਿਆ, ਪਰ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਜੋਗ ਬਲ ਨਾਲ ਕੇਸੀ ਦੈਂਤ ਨੂੰ ਮਾਰ ਦਿੱਤਾ। ਭਗਵਾਨ ਜੀ ਨੂੰ ਪਤਾ ਲੱਗ ਗਿਆ ਵੀ ਇਹ ਘੋੜਾ ਨਹੀਂ, ਇਹ ਤਾਂ ਦੈਂਤ ਹੈ। ਜੇ ਕਿਤੇ ਉਹ ਘੋੜੇ ਉੱਤੇ ਚੜ੍ਹ ਜਾਂਦੇ ਤਾਂ ਘੋੜਾ ਉਹਨਾਂ ਨੂੰ ਲੈ ਕੇ ਇਕੱਲਿਆਂ ਨੂੰ ਕੰਸ ਦੇ ਕੋਲ ਪਹੁੰਚ ਜਾਂਦਾ ਤੇ ਕੰਸ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੰਦਾ ਜਾਂ ਮਾਰ ਦਿੰਦਾ। ਤਾਂ ਭਗਵਾਨ ਕ੍ਰਿਸ਼ਨ ਜੀਆਂ ਨੇ ਆਪਣੇ ਜੋਗ ਬਲ ਨਾਲ ਕੇਸੀ ਦੈਂਤ ਨੂੰ ਮਾਰ ਦਿੱਤਾ। ਇੱਥੇ ਭਗਤ ਨਾਮਦੇਵ ਜੀ ਇਸ਼ਾਰਾ ਕਰਦੇ ਨੇ ਕਿ ਹਰੀ ਰੂਪ ਸ਼੍ਰੀ ਕ੍ਰਿਸ਼ਨ ਜੀ ਨੇ ਕੇਸੀ ਤੇ ਕੰਸ ਦੋਨਾਂ ਨੂੰ ਮੱਖਣ ਵਾਂਗੂ ਰਿੜਕ ਰਿੜਕ ਕੇ ਅਥਵਾ ਕੋਹ ਕੋਹ ਕੇ ਮਾਰਿਆ ਸੀ। ਅੱਗੇ ਸਾਖੀ ਹੈ ਕਾਲੀ ਨਾਮ ਦਾ ਸੱਪ। ਗੋਕਲ ਦੇ ਨੇੜੇ ਹੀ ਜਮਨਾ ਵਿੱਚ ਇੱਕ ਡੂੰਘਾ ਕੁੰਡ ਸੀ। ਨਦੀਆਂ ਦੇ ਵਿੱਚ ਜਿਹੜੀਆਂ ਵੱਡੀਆਂ ਨਦੀਆਂ ਨੇ, ਉਹਨਾਂ ਵਿੱਚ ਕਈ ਕਈ ਥਾਵਾਂ ਤੇ ਪਾਣੀ ਬਹੁਤ ਡੂੰਘਾ ਹੈ, ਕਈਆਂ ਕਈਆਂ ਥਾਵਾਂ ਤੇ ਬਹੁਤ ਡੂੰਘੇ ਟੋਏ ਆ, ਕੁੰਡ ਹਨ, ਤੇ ਉਹਨਾਂ ਦਾ ਇਹ ਵੀ ਨਹੀਂ ਪਤਾ ਲੱਗਦਾ ਕਿ ਕਿੰਨੇ ਕੁ ਡੂੰਘੇ ਆ, ਤੇ ਕਈ ਕੁੰਡਾਂ ਦੇ ਵਿੱਚੋਂ ਤਾਂ ਪਾਣੀ ਪਤਾਲ ਵਿੱਚ ਵੀ ਜਾਂਦਾ। ਸੋ ਰੱਬ ਦੀ ਬਣਾਈ ਹੋਈ ਕੁਦਰਤ ਬੜੀ ਅਚਰਜ ਹੈ। ਰੱਬ ਦੀ ਬਣਾਈ ਹੋਈ ਕੁਦਰਤ ਵਿੱਚ ਕਿਸੇ ਨੂੰ ਕੁਝ ਨਹੀਂ ਪਤਾ ਵੀ ਕੀ ਹੋ ਰਿਹਾ ਹੈ, ਕਿੱਦਾਂ ਦੇ ਜੀਵ ਜੰਤੂ ਪੈਦਾ ਕੀਤੇ ਆ, ਕਿਵੇਂ ਸ੍ਰਿਸ਼ਟੀ ਵਿੱਚ ਬਣਾਈ ਆ, ਕਿਵੇਂ ਧਰਤੀ ਬਣਾਈ ਆ, ਕੁਛ ਨਹੀਂ ਪਤਾ ਕਿਸੇ ਨੂੰ। ਸੋ ਕਾਲੀ ਨਾਮ ਦਾ ਸੱਪ, ਇਹਦੀ ਕਥਾ। ਗੋਕਲ ਦੇ ਨੇੜੇ ਹੀ ਜਮਨਾ ਵਿੱਚ ਇੱਕ ਡੂੰਘਾ ਕੁੰਡ ਸੀ। ਉਸ ਕੁੰਡ ਵਿੱਚ ਇੱਕ ਸੱਪ ਰਹਿੰਦਾ ਸੀ। ਉਹਦੇ ਇੱਕ ਸੌ ਫਣ ਸਨ। ਆਮ ਤਾਂ ਇੱਕ ਸੱਪ ਦੇ ਇੱਕੋ ਹੀ ਫਣ ਹੁੰਦਾ, ਉਹਦੇ ਸੌ ਫਣ ਸਨ।
ਉਸ ਨੂੰ ਕਾਲੀ ਨਾਗ ਆਖਿਆ ਜਾਂਦਾ ਸੀ। ਗਰੁੜ ਭਗਵਾਨ ਤੋਂ ਡਰਦਾ ਹੋਇਆ ਉਹ ਉਸ ਕੁੰਡ ਵਿੱਚ ਆ ਲੁਕਿਆ ਸੀ। ਉਹ ਜ਼ਹਿਰੀਲਾ ਬਹੁਤ ਸੀ। ਉਹ ਜਦੋਂ ਫੁੰਕਾਰਾ ਮਾਰਦਾ ਜਾਂ ਸਾਹ ਲੈਂਦਾ ਤਾਂ ਕੁੰਡ ਦਾ ਪਾਣੀ ਰਿੱਝਣ ਲੱਗ ਜਾਂਦਾ ਸੀ। ਇਸੇ ਕਰਕੇ ਉਸ ਕੁੰਡ ਦਾ ਨਾਮ ਕਾਲੀ ਕੁੰਡ ਸੀ ਤੇ ਉਹਦਾ ਜਲ ਖਰਾਬ ਹੋ ਗਿਆ ਸੀ। ਕ੍ਰਿਸ਼ਨ ਜੀਆਂ ਨੇ ਇੱਕ ਦਿਨ ਜਾਣ ਬੁੱਝ ਕੇ ਕੁੰਡ ਵਿੱਚ ਛਾਲ ਮਾਰਤੀ। ਜਦੋਂ ਛਾਲ ਮਾਰੀ, ਅੱਗੇ ਕਾਲੀ ਨਾਥ ਸੱਪ ਬੈਠਾ ਸੀ, ਤਾਂ ਨਾਗ ਨਾਲ ਲੜਾਈ ਹੋਈ ਤੇ ਭਗਵਾਨ ਜੀ ਨੇ ਉਸ ਦੇ ਸੌ ਫਣਾਂ ਨੂੰ ਆਪਣੇ ਚਰਨਾਂ ਨਾਲ ਮੱਧ ਸੁੱਟਿਆ। ਕਾਲੀ ਸੱਪ ਬੇਸੁਰਤ ਹੋ ਕੇ ਹਾਰ ਗਿਆ। ਸ਼੍ਰੀ ਕ੍ਰਿਸ਼ਨ ਜੀ ਨੇ ਉਸ ਨੂੰ ਕਿਹਾ, ਜਨਮ ਜਮਨਾ ਦਾ ਇਹ ਕੁੰਡ ਛੱਡ ਕੇ ਕਿਤੇ ਹੋਰ ਚਲਿਆ ਜਾ ਤਾਂ ਤੇਰੀ ਜਾਨ ਬਖਸ਼ ਦਿਆਂਗੇ। ਕਾਲੀ ਸੱਪ ਮੁਆਫੀ ਮੰਗ ਕੇ ਉਸ ਕੁੰਡ ਨੂੰ ਛੱਡ ਕੇ ਕਿਤੇ ਹੋਰ ਚਲਿਆ ਗਿਆ। ਸੋ ਅਗਲਾ ਬਚਨ, ਅਗਲੀ ਸਾਖੀ ਆ ਰਹੀ ਹੈ ਦੁਰਵਾਸ਼ਾ ਰਿਖੀ। ਇਹ ਰਿਖੀ ਆ ਜਿਹੜਾ ਦੁਰਵਾਸ਼ਾ ਰਿਖੀ, ਇਹ ਬਹੁਤ ਭਜਨੀਕ, ਬਹੁਤ ਸ਼ਕਤੀਆਂ ਦਾ ਮਾਲਕ ਮੰਨਿਆ ਜਾਂਦਾ ਹੈ। ਤੇ ਇਹ ਵੀ ਵਚਨ ਆਉਂਦੇ ਆ ਵੀ ਇਹ ਕ੍ਰੋਧੀ ਬਹੁਤ ਸੀ, ਛੋਟੀ ਛੋਟੀ ਗੱਲ ਤੇ ਕ੍ਰੋਧਵਾਨ ਹੋ ਜਾਂਦਾ ਸੀ, ਜਿਹਦੇ ਕਰਕੇ ਇਹ ਬੜੇ ਸਰਾਪ ਦੇ ਦਿੰਦਾ ਸੀ ਤੇ ਇਹਦਾ ਸਰਾਪ ਟਲਦਾ ਵੀ ਨਹੀਂ ਸੀ। ਅਤਰੇ ਮੁਨੀ ਦੇ ਬੇਟੇ ਸਨ। ਇਹਨਾਂ ਨੂੰ ਸ਼ਿਵਜੀ ਦਾ ਅਵਤਾਰ ਮੰਨਿਆ ਜਾਂਦਾ ਹੈ। ਜਦੋਂ ਜਵਾਨ ਹੋਏ ਤਾਂ ਇਹਨਾਂ ਦੀ ਇਹਨਾਂ ਦਾ ਵਿਆਹ ਔਰਬ ਮੁਨੀ ਦੀ ਸੁਪੁੱਤਰੀ ਕੰਦਲੀ ਨਾਲ ਹੋ ਗਿਆ। ਦੇਖੋ, ਇੱਥੇ ਇੱਕ ਗੱਲ ਨੋਟ ਕਰਨ ਦੇ ਯੋਗ ਹੈ ਕਿ ਜਿਸ ਤਰ੍ਹਾਂ ਦੁਰਵਾਸ਼ਾ ਰਿਖੀ ਦਾ ਵਿਆਹ ਹੋਇਆ ਕੰਦਲੀ ਦੇ ਨਾਲ, ਇਹ ਲੜਕੀ ਕੰਦਲੀ ਕੌਣ ਸੀ? ਔਰਬ ਮੁਨੀ ਦੀ ਬੇਟੀ ਸੀ। ਜਿਵੇਂ ਆਪਾਂ ਪਿੱਛੇ ਸਾਖੀ ਸੁਣੀ ਹੈ, ਕਪਲ ਮੁਨੀ, ਉਹਦੇ ਘਰ ਵਾਲੀ, ਉਹਦਾ ਆਪਾਂ ਪ੍ਰਸੰਗ ਸੁਣਿਆ। ਦੇਖੋ, ਤਾਂ ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਵੀ ਪੁਰਾਣੇ ਸਮਿਆਂ ਵਿੱਚ ਜਿਹੜੇ ਰਿਸ਼ੀ ਮੁਨੀ ਹੁੰਦੇ ਸੀ, ਉਹ ਵਿਆਹੇ ਬਰੇ ਬਾਲ ਬੱਚੇਦਾਰ ਹੁੰਦੇ ਸੀ, ਜੰਗਲਾਂ 'ਚ ਰਹਿੰਦੇ ਸੀ, ਤਪੱਸਿਆ ਕਰਦੇ ਸੀ, ਪਰ ਉਹਨਾਂ ਦਾ ਪਰਿਵਾਰ ਵੀ ਹੁੰਦਾ ਸੀ।
ਇਹ ਨਹੀਂ ਸੀ ਵੀ ਉਹ ਛੜੇ ਛਾਂਟ ਇਕੱਲੇ ਕਹਿਰੇ ਰਹਿੰਦੇ ਸੀ, ਉਹਨਾਂ ਦਾ ਟੱਬਰ ਟੀਰ ਪਰਿਵਾਰ ਵੀ ਨਾਲ ਹੁੰਦਾ ਸੀ। ਇਹਦਾ ਬਾਅਦ ਵਿੱਚ ਫਿਰ ਸਮੇਂ ਅਨੁਸਾਰ ਗੱਲ ਇਉਂ ਬਣ ਗਈ ਵੀ ਜਿਨ੍ਹਾਂ ਨੇ ਤਪੱਸਿਆ ਕਰਨੀ ਹੈ, ਬੰਦਗੀ ਕਰਨੀ ਹੈ, ਉਹ ਭਾਈ ਵਿਆਹ ਨਾ ਕਰਾਵੇ। ਬਾਅਦ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਫਿਰ ਇਸੇ ਬਚਨ ਨੂੰ ਕਹਿ ਲਈਏ ਲੈ ਕੇ ਆਂਦਾ। ਮਹਾਰਾਜ ਨੇ ਗ੍ਰਸਤ ਮਾਰਗ ਨੂੰ ਪ੍ਰਧਾਨ ਕਿਹਾ। ਫਿਰ ਤਾਂ ਦੁਰਵਾਸ਼ਾ ਰਿਖੀ ਦਾ ਵਿਆਹ ਹੋ ਗਿਆ। ਇਹਨਾਂ ਵਿੱਚ ਤਮੋ ਗੁਣ ਬਹੁਤ ਜ਼ਿਆਦਾ ਸੀ। ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਰਜੋ ਗੁਣ ਦਾ ਮਤਲਬ ਹੁੰਦਾ ਰਾਜ ਭਾਗ ਕਰਨਾ। ਤਮੋ ਗੁਣ ਦਾ ਮਤਲਬ ਹੁੰਦਾ ਕਿਸੇ ਚੀਜ਼ ਦੀ ਤਮਾ ਬਹੁਤੀ ਕਰਨੀ। ਸਤੋ ਗੁਣ ਦਾ ਮਤਲਬ ਹੁੰਦਾ ਕਿ ਸਤ ਵਿੱਚ ਰਹਿਣਾ। ਇਹਨਾਂ ਵਿੱਚ ਤਮੋ ਗੁਣ ਸੀ, ਇਹ ਕ੍ਰੋਧੀ ਬਹੁਤ ਸੀ। ਇਹਨਾਂ ਨੇ ਅਨੇਕਾਂ ਨੂੰ ਵਰ ਵੀ ਦਿੱਤੇ, ਹਜ਼ਾਰਾਂ ਨੂੰ ਸਰਾਪ ਵੀ ਦਿੱਤੇ। ਸ਼ਕੁੰਤਲਾ ਨੂੰ ਇਹਨਾਂ ਨੇ ਹੀ ਸਰਾਪ ਦਿੱਤਾ ਸੀ ਕਿ ਤੇਰਾ ਪਤੀ ਦੁਖਿਅੰਤ ਤੈਨੂੰ ਭੁੱਲ ਜਾਵੇ। ਦ੍ਰੋਪਦੀ ਨੂੰ ਵਰ ਦਿੱਤਾ ਸੀ, ਤੇਰੇ ਪਰਦੇ ਕੱਜੇ ਰਹਿਣ। ਹੋਰ ਵੀ ਅਨੇਕਾਂ ਕਥਾ ਕਹਾਣੀਆਂ ਹਨ, ਜਿਵੇਂ ਆਪਾਂ ਸ਼ਨੀਵਾਰ ਦੇ ਰਾਤਰੀ ਦੀਵਾਨ ਵਿੱਚ ਦ੍ਰੋਪਦਾ ਦੀ ਕਥਾ ਸੁਣੀ ਸੀ ਕਿ ਦ੍ਰੋਪਦਾ ਨੇ ਇੱਕ ਰਿਸ਼ੀ ਦੇ ਕੱਪੜੇ ਰੁੜ ਗਏ ਸੀ ਨਦੀ ਵਿੱਚ ਨਹਾਉਂਦਿਆਂ, ਤੇ ਉਸ ਨੂੰ ਨਗਨ ਹੋਣ ਤੋਂ ਬਚਾਇਆ। ਆਪਣੀ ਸਾੜੀ ਪਾੜ ਕੇ ਉਸ ਨੂੰ ਕੱਪੜਾ ਸੁੱਟਿਆ। ਉਹ ਦੁਰਵਾਸ਼ਾ ਰਿਖੀ ਆ ਤੇ ਉਹਨੇ ਵਰ ਦਿੱਤਾ ਸੀ, ਜਿਵੇਂ ਤੂੰ ਮੇਰਾ ਪਰਦਾ ਕੱਜਿਆ, ਤੇਰੇ ਪਰਦੇ ਕੱਜੇ ਰਹਿਣ। ਦੁਰਵਾਸ਼ਾ ਨੇ ਜਦੋਂ ਵਿਆਹ ਕਰਵਾਇਆ ਸੀ ਤਦੋਂ ਇਸ ਨੇ ਪ੍ਰਤਿਗਿਆ ਕੀਤੀ ਸੀ ਕਿ ਮੈਂ ਆਪਣੀ ਘਰਵਾਲੀ ਦੀਆਂ ਸੌ ਭੁੱਲਾਂ ਬਖਸ਼ ਦਿਆਂਗਾ। ਪਰ ਜਦੋਂ ਉਹ ਭੁੱਲਾਂ ਸੌ ਤੋਂ ਉੱਪਰ ਹੋ ਗਈਆਂ ਤਾਂ ਇਹਨੇ ਕ੍ਰੋਧਵਾਨ ਹੋ ਕੇ ਕੰਦਲੀ ਨੂੰ ਭਸਮ ਕਰ ਦਿੱਤਾ। ਔਰਬ ਮੁਨੀ ਨੇ ਇਹਨੂੰ ਸਰਾਪ ਦੇਤਾ, ਇਹਦੇ ਸਹੁਰੇ ਨੇ। ਇੱਕ ਵਾਰ ਪਿੰਡਾਰਕ ਤੀਰਥ ਉੱਤੇ ਤਪ ਕਰਨ ਲੱਗੇ ਤਾਂ ਉੱਥੇ ਜਾਦਵ ਕੁਲ ਦੇ ਬੱਚੇ ਖੇਡਣ ਆਇਆ ਕਰਦੇ ਸੀ। ਉਹ ਬਹੁਤ ਮਖੌਲੀਏ ਸੀ ਬੱਚੇ। ਉਹਨਾਂ ਨੇ ਇੱਕ ਦਿਨ ਦੁਰਵਾਸ਼ਾ ਰਿਖੀ ਨੂੰ ਮਖੌਲ ਕੀਤਾ। ਮਖੌਲ ਇਉਂ ਸੀ ਕਿ ਜਮਵੰਤੀ ਦੇ ਪੁੱਤਰ ਸਾਂਭ ਦੇ ਪੇਟ ਉੱਤੇ ਉਹਨਾਂ ਬੱਚਿਆਂ ਨੇ ਲੋਹੇ ਦੀ ਬਾਟੀ ਬੰਨ੍ਹ ਲਈ, ਇਸਤਰੀਆਂ ਵਰਗੇ ਕੱਪੜੇ ਪਹਿਨਾ ਕੇ, ਘੁੰਡ ਕਢਵਾ ਕੇ ਦੁਰਵਾਸ਼ਾ ਰਿਖੀ ਕੋਲ ਲੈ ਗਏ। ਕਿਉਂਕਿ ਪੇਟ ਉੱਤੇ ਬਾਟੀ ਬੰਨ੍ਹੀ ਸੀ ਤਾਂ ਦੇਖਣ ਨੂੰ ਇੰਜ ਲੱਗਦਾ ਸੀ ਜਿਵੇਂ ਇਸ ਦੇ ਬੱਚਾ ਹੋਣ ਵਾਲਾ ਹੋਵੇ। ਦੁਰਵਾਸ਼ਾ ਨੂੰ ਪੁੱਛਣ ਲੱਗੇ, ਰਿਸ਼ੀ ਜੀ ਦੱਸੋ, ਲੜਕੀ ਹੋਵੇਗੀ ਕਿ ਲੜਕਾ? ਦੁਰਵਾਸ਼ਾ ਤਾੜ ਗਿਆ ਵੀ ਇਹ ਤਾਂ ਮੇਰੇ ਨਾਲ ਮਖੌਲ ਕਰਦੇ ਆ। ਉਹਨੇ ਸਹਿਜੇ ਹੀ ਉੱਤਰ ਦਿੱਤਾ, ਦੱਸਾਂ ਕੀ ਜੰਮੇਗਾ? ਕਹਿੰਦੇ ਜੀ ਦੱਸੋ। ਲੋਹੇ ਦਾ ਮਸੂਲ ਜੰਮੇਗਾ ਜੋ ਜਾਦਵਾਂ ਦੀ ਕੁਲ ਦਾ ਨਾਸ਼ ਕਰੇਗਾ। ਉਹ ਜਾਦਵਾਂ ਦੇ ਬੱਚੇ ਸੀ ਵੀ ਤੁਹਾਡੀ ਕੁਲ ਦਾ ਨਾਸ਼ ਹੋਏਗਾ। ਜਾਦਵਾਂ ਨੂੰ ਸਰਾਪ ਦਿੱਤਾ। ਸੋ ਇਸ ਘਟਨਾ ਵੱਲ ਗੁਰਬਾਣੀ ਦੇ ਵਿੱਚ ਵੀ ਇਸ਼ਾਰਾ ਹੈ। ਮਹਾਰਾਜ ਨੇ ਬਚਨ ਲਿਖਿਆ, ਦੁਰਵਾਸ਼ਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਠਗੌਰੀ ਦਾ ਮਤਲਬ ਦਾ ਮਖੌਲ। ਜਾਦਵ ਨੂੰ ਮਖੌਲ ਕਰਦਿਆਂ ਹੋਇਆਂ, ਵਾਹਿਗੁਰੂ ਦੁਰਵਾਸ਼ਾ ਰਿਖੀ ਨੂੰ ਮਖੌਲ ਕਰਦਿਆਂ ਜਾਦਵਾਂ ਨੂੰ ਐਸਾ ਭਿਆਨਕ ਫਲ ਪ੍ਰਾਪਤ ਹੋਇਆ। ਇਸ ਤਰ੍ਹਾਂ ਦੁਰਵਾਸ਼ਾ ਰਿਸ਼ੀ ਦੇ ਸਰਾਪ ਨਾਲ ਜਿਸ ਕੁਲ ਵਿੱਚ ਕ੍ਰਿਸ਼ਨ ਭਗਵਾਨ ਜੀ ਜਨਮੇ ਸਨ, ਕ੍ਰਿਸ਼ਨ ਭਗਵਾਨ ਜੀ ਅਜੇ ਜਿਉਂਦੇ ਸਨ, ਉਹਨਾਂ ਦੇ ਜਿਉਂਦਿਆਂ ਜਿਉਂਦਿਆਂ ਉਹਨਾਂ ਦੀ ਕੁਲ ਦੇ ਸਾਰੇ ਬੱਚੇ ਮਾਰੇ ਗਏ ਸੀ। ਅੱਗੇ ਸੰਗਤ ਜੀ ਸਾਖੀ ਆ ਰਹੀ ਹੈ ਅਠਾਰਾਂ ਪੁਰਾਨ। ਹਿੰਦੂ ਧਰਮ ਦੇ ਵਿੱਚ ਜਦ ਕਿਸੇ ਪ੍ਰਾਣੀ ਦੀ ਮੌਤ ਹੋ ਜੇ ਤਾਂ ਉਹਦੇ ਅੰਤਮ ਸਮੇਂ ਜਿਵੇਂ ਕਹਿ ਦਈਏ ਭੋਗ ਤੇ ਇੱਕ ਕਥਾ ਹੁੰਦੀ ਹੈ ਜਿਹਨੂੰ ਕਹਿੰਦੇ ਆ ਗਰੁੜ ਪੁਰਾਣ ਦੀ ਕਥਾ। ਗਰੁੜ ਪੁਰਾਣ, ਪੁਰਾਣ ਦਾ ਨਾਮ ਹੈ ਗਰੁੜ ਪੁਰਾਣ। ਇੱਦਾਂ ਅਠਾਰਾਂ ਪੁਰਾਣ ਹਨ ਹਿੰਦੂ ਧਰਮ ਦੇ ਵਿੱਚ। ਗੁਰਬਾਣੀ ਤੇ ਗੁਰਮਤਿ ਸਾਹਿਤ ਵਿੱਚ ਸਤਿਗੁਰਾਂ ਨੇ ਬਾਣੀ ਵਿੱਚ ਅੱਠ ਦਸ ਜਾਂ ਅਠਾਰਾਂ ਇਹ ਨਾਮ ਬਹੁਤ ਵਾਰੀ ਲਿਖਿਆ। ਅੱਠ ਦਸ ਦਾ ਮਤਲਬ ਵੀ ਅਠਾਰਾਂ ਹੀ ਹੁੰਦਾ, ਅੱਠ ਤੇ ਦਸ ਅਠਾਰਾਂ। ਜਿਵੇਂ ਬਾਣੀ 'ਚ ਬਚਨ ਆਉਂਦਾ, ਅੱਠ ਸੱਠ ਤੀਰਥ ਜੇ ਨਹਾਵੈ ਉਤਰੈ ਨਾਹੀ ਮੈਲ। ਅੱਠ ਸੱਠ ਦਾ ਮਤਲਬ ਕੀ ਹੁੰਦਾ? ਅੱਠ ਅਤੇ ਸੱਠ। ਅੱਠ ਤੇ ਸੱਠ ਕਿੰਨੇ ਹੋ ਗਏ? ਅਠਾਹਠ। ਵੀ ਜੇ ਕੋਈ ਬੰਦਾ ਅਠਾਹਠ ਤੀਰਥਾਂ ਤੇ ਵੀ ਇਸ਼ਨਾਨ ਕਰਦਾ ਫਿਰੇ ਤਾਂ ਮਨ ਦੀ ਮੈਲ ਨਹੀਂ ਉਤਰਦੀ, ਉਤਰੈ ਨਾਹੀ ਮੈਲ।
ਤਾਂ ਇਹਨਾਂ ਅਠਾਰਾਂ ਪੁਰਾਣਾਂ ਦਾ ਜ਼ਿਕਰ ਆਉਂਦਾ ਹੈ ਤੇ ਜਗਿਆਸੂਆਂ ਦੇ ਗਿਆਨ ਹਿੱਤ ਅਠਾਰਾਂ ਪੁਰਾਣਾਂ ਦੀ ਸੂਚੀ ਇੰਜ ਹੈ ਵੀ ਇਹਨਾਂ ਦੇ ਨਾਮ ਕਿਹੜੇ ਕਿਹੜੇ ਹੈ। ਸਭ ਤੋਂ ਪਹਿਲਾਂ ਬ੍ਰਹਮ ਪੁਰਾਣ, ਫਿਰ ਵਿਸ਼ਨੂੰ ਪੁਰਾਣ, ਫਿਰ ਵਾਯੂ ਪੁਰਾਣ, ਫਿਰ ਲਿੰਗ ਪੁਰਾਣ, ਪਦਮ ਪੁਰਾਣ, ਛੇਵਾਂ ਸਕੰਦ ਪੁਰਾਣ, ਸੱਤਵਾਂ ਬਾਵਨ ਪੁਰਾਣ, ਅੱਠਵਾਂ ਮਸਤਾਨਾ ਪੁਰਾਣ, ਨੌਵਾਂ ਬਰਾਹ ਪੁਰਾਣ, ਦਸਵਾਂ ਅਗਨ ਪੁਰਾਣ, ਗਿਆਰ੍ਹਵਾਂ ਭਰਮ ਪੁਰਾਣ ਤੇ ਬਾਰ੍ਹਵਾਂ ਗਰੁੜ ਪੁਰਾਣ, ਤੇਰ੍ਹਵਾਂ ਨਾਰਦੀ ਪੁਰਾਣ, ਚੌਦ੍ਹਵਾਂ ਭਵਿਸ਼ਤ ਪੁਰਾਣ, ਪੰਦਰਵਾਂ ਹੈ ਬ੍ਰਹਮਣ ਵੇਵਰਤ ਪੁਰਾਣ, ਸੋਲ੍ਹਵਾਂ ਹੈ ਮਾਰਕੰਡੇ ਪੁਰਾਣ, ਸਤਾਰ੍ਹਵਾਂ ਹੈ ਬ੍ਰਹਮਾਂਡ ਪੁਰਾਣ ਤੇ ਅਠਾਰ੍ਹਵਾਂ ਸ਼੍ਰੀਮਦ ਭਾਗਵਤ ਪੁਰਾਣ। ਇਹ ਅਠਾਰਾਂ ਪੁਰਾਣ ਹਨ, ਕਿਉਂਕਿ ਬਾਣੀ ਵਿੱਚ ਅਠਾਰਾਂ ਪੁਰਾਣਾਂ ਦਾ ਜ਼ਿਕਰ ਆਇਆ ਹੈ, ਇਸ ਕਰਕੇ ਆਪਾਂ ਅਠਾਰਾਂ ਪੁਰਾਣਾਂ ਦਾ ਇਹ ਨਾਮ ਹੈ ਜਿਹੜੇ ਉਹ ਸਰਵਣ ਕੀਤੇ ਹੈ। ਅੱਗੇ ਸਾਖੀ ਆ ਰਹੀ ਹੈ ਸਹਿਸ ਬਾਹੂ ਤੇ ਰਾਵਣ ਦੀ। ਇਹਨਾਂ ਦਾ ਨਾਮ ਵੀ, ਸਹਿਸ ਬਾਹੂ ਦਾ ਨਾਮ ਵੀ ਸਹਿਸ ਬਾਹੂ ਮਦ ਕੀਟ ਮਹਿ ਖਾਸਾ, ਇਹ ਵਚਨ ਗੁਰਬਾਣੀ ਚ ਮਹਾਰਾਜ ਨੇ ਲਿਖਿਆ। ਸਹਿਸ ਬਾਹੂ ਦਾ ਅਸਲ ਨਾਮ ਕਾਹੰਤ ਵੀਰਿਆ ਰਾਜਨ ਸੀ। ਇਹ ਕ੍ਰਿਤਵੀਰਜ ਦਾ ਪੁੱਤਰ ਸੀ। ਇਸ ਦੀਆਂ ਹਜ਼ਾਰ ਬਾਹਾਂ ਸੀ। ਹਜ਼ਾਰ ਬਾਹਾਂ ਹੋਣ ਕਰਕੇ ਇਸ ਨੂੰ ਸਹਿਸ ਬਾਹੂ ਕਿਹਾ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਸਹਿਸ ਬਾਹੂ ਮਦ ਕੀਟ ਮਹਿ ਖਾਸਾ, ਹਰਨਾਖਸ ਲੇ ਨਖ ਹੋ ਵਿਦਾਸਾ। ਇਹਦਾ ਰਾਜ ਨਰਮਦਾ ਨਦੀ ਦੇ ਦੋਹਾਂ ਪਾਸਿਆਂ ਤੇ ਸੀ। ਇੱਕ ਦਿਨ ਕਹਿੰਦੇ ਆ ਸਹਿਸ ਬਾਹੂ ਨਦੀ 'ਚ ਇਸ਼ਨਾਨ ਕਰ ਰਿਹਾ ਸੀ ਕਿ ਹਜ਼ਾਰਾਂ ਬਾਹਾਂ ਫੈਲਾ ਕੇ ਇਹਨੇ ਨਦੀ ਦੇ ਜਲ ਨੂੰ ਰੋਕ ਲਿਆ। ਜਲ ਇਕੱਠਾ ਹੋ ਕੇ ਉੱਚਾ ਲੱਗਿਆ ਹੋਣ, ਉੱਚਾ ਹੋ ਕੇ ਨਦੀ ਕਿਨਾਰੇ ਖੇਤਾਂ ਤੇ ਜੰਗਲਾਂ 'ਚ ਪਾਣੀ ਖਿੱਲਰਨ ਲੱਗਿਆ। ਇੱਕ ਵਣ ਵਿੱਚ ਰਾਵਣ ਭਗਤੀ ਕਰਦਾ ਸੀ ਤੇ ਪਾਣੀ ਉਹਦੇ ਹੇਠਾਂ ਵੀ ਚਲਿਆ ਗਿਆ। ਉਹ ਕ੍ਰੋਧਵਾਨ ਹੋ ਉੱਠਿਆ ਤੇ ਸਹਿਸ ਬਾਹੂ ਨਾਲ ਯੁੱਧ ਲੱਗ ਪਿਆ ਕਰਨ। ਸਹਿਸ ਬਾਹੂ ਨੇ ਉਸ ਨੂੰ ਜੂੜ ਕੇ ਕੈਦੂ ਕੈਦੀ ਬਣਾ ਲਿਆ।
ਇਹ ਬੜਾ ਬਲ- ਬਲਵਾਨ ਸੀ, ਇਹਨੇ ਰਾਵਣ ਨੂੰ ਕੈਦੀ ਬਣਾ ਲਿਆ ਸੀ। ਇਸੇ ਸਹਿਸ ਬਾਹੂ ਨੇ ਜਮਦਗਨ ਨੂੰ ਵੀ ਮਾਰਿਆ ਸੀ। ਅੱਗੇ ਸਾਖੀ ਆ ਰਹੀ ਹੈ ਰਕਤ ਬੀਜ। ਇਹ ਇੱਕ ਦੈਂਤ ਸੀ, ਐਸਾ ਦੈਂਤ ਸੀ ਕਿ ਲਹੂ ਦੀਆਂ ਜਿੰਨੀਆਂ ਬੂੰਦਾਂ ਧਰਤੀ ਉੱਤੇ ਡਿੱਗਦੀਆਂ ਸੀ ਇਹਦੇ ਦੀਆਂ, ਜਦ ਇਹ ਕਿਸੇ ਨਾਲ ਜੰਗ ਕਰਦਾ, ਜਦ ਇਹਦੇ ਸਰੀਰ ਤੇ ਕੋਈ ਟੱਕ ਲੱਗਦਾ ਸੀ ਤਾਂ ਖੂਨ ਚੋਂਦਾ ਸੀ। ਦੇਖੋ, ਉਹ ਖੂਨ ਦੀਆਂ ਜਿੰਨੀਆਂ ਵੀ ਬੂੰਦਾਂ ਧਰਤੀ ਤੇ ਡਿੱਗਦੀਆਂ ਸੀ, ਓਨੇ ਹੀ ਦੈਂਤ ਪੈਦਾ ਹੋ ਜਾਂਦੇ ਸੀ। ਆਖਦੇ ਨੇ ਰਾਜਨ ਮੁੱਤ ਦੀ ਲੜਾਈ ਦੁਰਗਾ ਨਾਲ ਹੋਈ, ਰਾਜਨ ਸੁੰਭ ਦੀ ਲੜਾਈ ਜਦੋਂ ਦੁਰਗਾ ਨਾਲ ਹੋਈ ਆ ਤਾਂ ਰਕਤ ਬੀਜ ਉਸ ਵੇਲੇ ਸੁੰਭ ਨਿਸੁੰਭ ਵੱਲੋਂ ਸੈਨਾਪਤੀ ਸੀ। ਤੇ ਫਿਰ ਜਦੋਂ ਜੰਗ ਹੋਈ ਜੰਗ ਹੋਈ ਤਾਂ ਗਿਣਤੀ ਘਟਣ ਦੀ ਬਜਾਏ ਦੈਂਤਾਂ ਦੀ ਸਗੋਂ ਵੱਧ ਰਹੀ ਸੀ। ਕਿਉਂ? ਕਿਉਂਕਿ ਇਹਦੇ ਖੂਨ ਦੇ ਛਿੱਟੇ ਧਰਤੀ ਤੇ ਡਿੱਗਦੇ, ਓਨੇ ਹੀ ਹੋਰ ਦੈਂਤ ਪੈਦਾ ਹੋ ਜਾਂਦੇ। ਤਾਂ ਫੇਰ ਮਾਤਾ ਕਾਲੀ ਨੇ ਇਸ ਦੇ ਲਹੂ ਨੂੰ ਪੀ ਕੇ ਇਹਦੀ ਮੌਤ ਕੀਤੀ ਸੀ। ਲਹੂ ਧਰਤੀ ਤੇ ਨਹੀਂ ਡਿੱਗਣ ਦਿੱਤਾ, ਇਹਦਾ ਲਹੂ ਉਸਨੇ ਪੀ ਲਿਆ, ਜਿਹਦੇ ਕਰਕੇ ਇਸ ਦੀ ਮੌਤ ਹੋ ਗਈ ਸੀ। ਸੋ ਅੱਗੇ ਵਚਨ ਆ ਰਿਹਾ ਹੈ, ਉਹ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਉਹ ਹੈ ਮੱਧ ਕੀਟ, ਇਹ ਵੀ ਬਾਣੀ 'ਚ ਵਚਨ ਆਉਂਦਾ। ਫਿਰ ਮਹਾਦੇਵ ਨੇ ਆਪ ਦਾ ਲੜਕਾ ਮਾਰਨਾ, ਇਹ ਵੀ ਕੱਲ੍ਹ ਨੂੰ ਸਰਵਣ ਕਰਾਂਗੇ। ਫਿਰ ਬਚਨ ਆਉਂਦਾ ਪਾਰ ਜਾਤ ਗੋਪੀ ਲੈ ਆਇਆ, ਇਹ ਪਾਰ ਜਾਤ ਕੌਣ ਸੀ, ਕੀ ਸੀ। ਸੋ ਇੰਜ ਬਾਕੀ ਸਾਖੀ ਪ੍ਰਮਾਣ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।